ਵੋਟਾਂ ਬਟੋਰਨ ਦੇ ਚੱਕਰ ਵਿੱਚ ਕੁਰਾਲੀ ਕੌਂਸਲ ਪ੍ਰਧਾਨ ਨੇ ਬੋਲਿਆ ਕੁਝ ਅਜਿਹਾ, ਲੋਕਾਂ ਵਿੱਚ ਪੈਦਾ ਹੋਇਆ ਰੋਸ਼। ਪੱਤਰਕਾਰਾਂ ਨੇ ਪੁੱਛਿਆ ਸਵਾਲ ਤਾਂ ਨਾਲ ਖੜੇ ਕਾਂਗਰਸੀ ਉਮੀਦਵਾਰ ਵਿਜੇ ਇੰਦਰ ਸਿੰਗਲਾ ਬੋਲੇ, ਮੈਨੂੰ ਨਹੀਂ ਪਤਾ।
ਚੱਲਦੀ ਸਟੇਜ ਦੇ ਉੱਤੇ ਕਿਹਾ ਗਿਆ ਜੀ ਕਿ ਜਿਹੜੇ ਧਾਰਮਿਕ ਸਥਾਨ ਨੇ, ਮੰਦਿਰ, ਮਸਜਿਦਾਂ, ਗੁਰਦੁਆਰੇ, ਉਹ ਇੱਕ ਆਸਥਾ ਦਾ ਕੇਂਦਰ ਹੋ ਸਕਦੇ ਨੇ, ਲੇਕਿਨ ਖਾਣ ਨੂੰ ਨਹੀਂ ਦਿੰਦੇ। ਕੀ ਕੋਵਿਡ ਨੂੰ ਪਾਰਟੀ ਭੁੱਲ ਚੁੱਕੀ ਹੈ ਜੀ?
ਕਿਹਨੇ ਕਿਹਾ?
ਰਣਜੀਤ ਸਿੰਘ ਜੀਤੀ ਜੀ ਨੇ ਜੀ।
ਕੀ
ਜਦੋਂ ਤੁਸੀਂ ਸਟੇਜ ਤੇ ਖੜੇ ਸੀ ਕਿ ਧਾਰਮਿਕ ਸਥਾਨ, ਮੰਦਿਰ, ਮਸਜਿਦ, ਗੁਰਦੁਆਰੇ ਆਸਥਾ ਦਾ ਕੇਂਦਰ ਹੋ ਸਕਦੇ ਨੇ, ਲੇਕਿਨ ਖਾਣ ਨੂੰ ਨਹੀਂ ਦਿੰਦੇ। ਕੀ ਕੋਵਿਡ ਨੂੰ ਪਾਰਟੀ ਭੁੱਲ ਚੁੱਕੀ ਹੈ?
ਨਹੀਂ, ਮੈਨੂੰ ਨਹੀਂ ਪਤਾ ਕਿਸ ਨੇ ਗੱਲ ਕਹੀ ਹੈ।
ਕੌਂਸਲ ਪ੍ਰਧਾਨ ਨੇ ਸ਼ਰੇਆਮ ਕਿਹਾ, ਮੰਦਿਰ, ਮਸਜਿਦ, ਗੁਰਦੁਆਰੇ ਨੇ ਸਾਨੂੰ ਖਾਣ ਨੂੰ ਨਹੀਂ ਦੇਣਾ।
ਕਿਉਂਕਿ ਮੰਦਰ ਨੇ, ਮਸਜਿਦ ਨੇ, ਗੁਰਦੁਆਰੇ ਨੇ, ਠੀਕ ਹੈ, ਸਾਡੀ ਆਸਥਾ ਹੋਣੀ ਚਾਹੀਦੀ ਹੈ, ਪਰ ਖਾਣ ਨੂੰ ਨਹੀਂ ਦੇਣਾ।
ਹੱਦ ਹੈ ਵਿਜੇਂਦਰ ਸਿੰਗਲਾ ਜੀ, ਤੁਸੀਂ ਸੁਣ ਕੀ ਰਹੇ ਸੀ ਫਿਰ?
ਕਿਹਨੇ ਕਿਹਾ?
ਰਣਜੀਤ ਸਿੰਘ ਜੀਤੀ ਜੀ ਨੇ ਜੀ। ਜਦੋਂ ਤੁਸੀਂ ਸਟੇਜ ਤੇ ਖੜੇ ਸੀ ਕਿ ਧਾਰਮਿਕ ਸਥਾਨ, ਮੰਦਿਰ, ਮਸਜਿਦ, ਗੁਰਦੁਆਰੇ ਆਸਥਾ ਦਾ ਕੇਂਦਰ ਹੋ ਸਕਦੇ ਨੇ, ਲੇਕਿਨ ਖਾਣ ਨੂੰ ਨਹੀਂ ਦਿੰਦੇ।
ਕੀ ਕਿਹਾ?
ਕੀ ਕੋਵਿਡ ਨੂੰ ਪਾਰਟੀ ਭੁੱਲ ਚੁੱਕੀ ਹੈ?
ਨਹੀਂ, ਮੈਨੂੰ ਨਹੀਂ ਪਤਾ ਕਿਸ ਨੇ ਗੱਲ ਕਹੀ ਹੈ।
ਪ੍ਰਧਾਨ ਜੀ, ਹੁਣ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਮੰਦਿਰ, ਮਸਜਿਦ ਤੇ ਗੁਰਦੁਆਰਾ ਸਾਹਿਬ ਕਿਸ ਤਰ੍ਹਾਂ ਖਾਣ ਨੂੰ ਲੋਕਾਂ ਨੂੰ ਦਿੰਦੇ ਹਨ। ਕਹਿੰਦੇ ਨੇ ਕਿ ਜਦੋਂ ਵੀ ਲੀਡਰ ਸਿਆਸਤ ਕਰਦਾ ਹੈ ਤਾਂ ਸਿਆਸਤ ਕਰਦੇ ਵਕਤ ਕੁਝ ਨਾ ਕੁਝ ਅਜਿਹਾ ਬੋਲ ਜਾਂਦਾ ਹੈ ਜੋ ਕਿ ਲੋਕਾਂ ਦੇ ਦਿਲ ਵਿੱਚ ਵੱਜਦਾ ਹੈ ਅਤੇ ਉਸ ਤੋਂ ਬਾਅਦ ਉਸ ਲੀਡਰ ਨੂੰ ਜੇਕਰ ਕੋਈ ਗਲਤੀ ਕਰਦਾ ਹੈ ਤਾਂ ਉਸ ਨੂੰ ਮਾਫੀ ਵੀ ਮੰਗ ਲੈਣੀ ਚਾਹੀਦੀ ਹੈ। ਅਜਿਹਾ ਹੀ ਇੱਕ ਬਿਆਨ ਕੱਲ ਨਗਰ ਕੌਂਸਲ ਕੁਰਾਲੀ ਦੇ ਪ੍ਰਧਾਨ ਰਣਜੀਤ ਸਿੰਘ ਜੀਤੀ ਵੱਲੋਂ ਦਿੱਤਾ ਗਿਆ ਹੈ। ਉਹਨਾਂ ਇਹ ਗੱਲ ਆਖੀ ਹੈ ਕਿ ਮੰਦਿਰ, ਮਸਜਿਦ ਅਤੇ ਗੁਰਦੁਆਰੇ ਖਾਣ ਨੂੰ ਨਹੀਂ ਦਿੰਦੇ, ਇਹ ਆਸਥਾ ਦੇ ਕੇਂਦਰ ਹੁੰਦੇ ਨੇ। ਪਰ ਸ਼ਾਇਦ ਉਹਨਾਂ ਨੂੰ ਇਹ ਗੱਲ ਨਹੀਂ ਪਤਾ ਕਿ ਮੰਦਿਰ, ਮਸਜਿਦ ਅਤੇ ਗੁਰਦੁਆਰੇ ਦੇ ਨਾਲ ਲੱਖਾਂ ਲੋਕਾਂ ਦਾ ਰੋਜ਼ਗਾਰ ਜੁੜਿਆ ਹੁੰਦਾ ਹੈ। ਅਤੇ ਜਦੋਂ ਇਹ ਵਾਲਾ ਬਿਆਨ ਦਿੱਤਾ ਗਿਆ ਤੇ ਨਾਲ ਉਹਨਾਂ ਦੇ ਵਿਜੇ ਇੰਦਰ ਸਿੰਗਲਾ ਖੜੇ ਸਨ, ਜੋ ਕਿ ਬਿਲਕੁਲ ਵੀ ਇਸ ਮੁੱਦੇ ਤੋਂ ਇਗਨੋਰ ਕਰਦੇ ਹੋਏ ਵੀ ਨਜ਼ਰ ਆਏ। ਉਹਨਾਂ ਦੱਸਿਆ ਕਿ ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਕਿ ਇਹ ਗੱਲ ਵੀ ਹੋਈ ਹੈ, ਕਿਉਂਕਿ ਮੰਦਿਰ, ਮਸਜਿਦ ਅਤੇ ਗੁਰਦੁਆਰਿਆਂ ਨੇ ਉਸ ਵਕਤ ਲੋਕਾਂ ਦਾ ਪੇਟ ਭਰਿਆ ਜਦੋਂ ਕਰੋਨਾ ਕਾਲ ਆਇਆ ਸੀ। ਜਦੋਂ ਪੱਤਰਕਾਰਾਂ ਨੇ ਉਹਨਾਂ ਕੋਲੋਂ ਸਵਾਲ ਪੁੱਛਿਆ ਕਿ ਕਰੋਨਾ ਦੇ ਵਿੱਚ ਕਿਆ ਮੰਦਿਰ, ਮਸਜਿਦ ਤੇ ਗੁਰਦੁਆਰਿਆਂ ਨੇ ਪੇਟ ਨਹੀਂ ਭਰਿਆ, ਤਾਂ ਵਿਜੇ ਇੰਦਰ ਸਿੰਗਲਾ ਵੀ ਗੋਲ-ਮੋਲ ਗੱਲਾਂ ਕਰਦੇ ਹੋਏ ਨਜ਼ਰ ਆਏ। ਤੇ ਪਹਿਲਾਂ ਤਾਂ ਨਗਰ ਕੌਂਸਲ ਕੁਰਾਲੀ ਦੇ ਪ੍ਰਧਾਨ ਰਣਜੀਤ ਸਿੰਘ ਜੀਤੀ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਮੰਦਿਰ ਅਤੇ ਮਸਜਿਦ ਅਤੇ ਗੁਰਦੁਆਰਿਆਂ ਦੇ ਨਾਲ ਕਿਵੇਂ ਪੇਟ ਲੋਕਾਂ ਦਾ ਭਰਦਾ ਹੈ। ਵੈਸੇ ਤਾਂ ਦੇਸ਼ ਦੇ ਵਿੱਚ ਹਜ਼ਾਰਾਂ ਲੱਖਾਂ ਮੰਦਰ ਹੈ, ਪਰ ਜੇਕਰ ਆਪਾਂ ਗੱਲ ਕਰੀਏ ਤਾਂ ਸ਼੍ਰੀ ਰਾਮ ਜੀ ਦੇ ਅਯੋਧਿਆ ਮੰਦਰ ਨੂੰ ਲੈ ਕੇ, ਤਾਂ ਜਦੋਂ ਇਹ ਮੰਦਰ ਬਣਿਆ ਸੀ ਤਾਂ ਉਸ ਤੋਂ ਬਾਅਦ ਹੀ ਇੱਥੇ ਲੋਕਾਂ ਦੀ ਆਵਾਜਾਈ ਕਾਫੀ ਵੱਧ ਚੁੱਕੀ ਹੈ ਅਤੇ ਦੂਰ ਦੂਰ ਤੋਂ ਰੋਜ਼ਾਨਾ ਤਕਰੀਬਨ 5 ਲੱਖ ਦੇ ਕਰੀਬ ਸ਼ਰਧਾਲੂ ਇੱਥੇ ਆਉਂਦੇ ਨੇ, ਜਿਸ ਦੇ ਨਾਲ ਛੋਟੇ ਵਪਾਰੀਆਂ ਦਾ ਵੀ ਕਾਰੋਬਾਰ ਕਾਫੀ ਵੱਧ ਚੁੱਕਿਆ ਹੈ ਅਤੇ ਜਿੱਥੇ ਉੱਥੇ ਧਰਮਸ਼ਾਲਾ ਬਣੀਆਂ ਹੋਈਆਂ ਤੇ ਧਰਮਸ਼ਾਲਾ ਦੇ ਵਿੱਚ ਵੀ ਸ਼ਰਧਾਲੂ ਕਾਫੀ ਵੱਡੀ ਗਿਣਤੀ ਦੇ ਵਿੱਚ ਰੋਜ਼ਾਨਾ ਉੱਥੇ ਆਉਂਦੇ ਨੇ। ਜੇਕਰ ਗੱਲ ਕਰੀਏ ਅਯੋਧਿਆ ਦੇ ਵਿੱਚ ਹੋਟਲ, ਅਯੋਧਿਆ ਦੇ ਵਿੱਚ ਏਅਰਲਾਈਨ ਅਤੇ ਅਯੋਧਿਆ ਦੇ ਵਿੱਚ ਹੋਸਪਿਟੈਲਿਟੀ ਅਤੇ FMCG travel, ਇਹਨਾਂ ਸਾਰਿਆਂ ਦੇ ਹੁਣ ਖਰਚੇ ਪੂਰੇ ਹੋਣ ਲੱਗ ਚੁੱਕੇ ਨੇ ਅਤੇ ਜਿਹੜੇ ਵੀ ਲੋਕ ਇੱਥੇ ਆਉਂਦੇ ਨੇ, ਚਾਹੇ ਉਹ ਸ਼ਰਧਾਲੂ ਹੁੰਦੇ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਟਰੈਵਲ ਕਰਨਾ ਹੀ ਪੈਂਦਾ ਹੈ। ਅਤੇ ਜੇਕਰ ਗੱਲ ਕਰੀਏ ਸ਼੍ਰੀ ਰਾਮ ਜੀ ਦੇ ਮੰਦਰ ਦੀ, ਜੋ ਕਿ 2019 ਦੇ ਵਿੱਚ ਸੁਪਰੀਮ ਕੋਰਟ ਵੱਲੋਂ ਇਹ ਕੇਸ ਜਿੱਤਿਆ ਗਿਆ ਸੀ ਤੇ ਉਸ ਤੋਂ ਬਾਅਦ ਇੱਥੇ ਛੋਟੇ ਤੋਂ ਲੈ ਕੇ ਵੱਡੇ ਵਪਾਰੀ ਹੁਣ ਖੁਸ਼ ਨੇ। ਰਾਮ ਮੰਦਰ ਦੇ ਵਿੱਚ ਹੁਣ ਲਗਭਗ ਜੋ ਰੇਟ ਹੈ ਉਹ 12 ਤੋਂ 20% ਵੱਧ ਹੋ ਚੁੱਕੇ ਨੇ ਅਤੇ ਇੱਥੇ ਵੱਡੇ ਹੋਟਲ ਤਾਜ ਨੇ ਦੋ ਹੋਟਲ ਬਣਾਉਣ ਦਾ ਫੈਸਲਾ ਲਿੱਤਾ ਹੈ ਅਤੇ ਇਸ ਦੇ ਨਾਲ ਹੀ ਹੋਰ ਵੱਡੇ ਹੋਟਲ ਵੀ ਇੱਥੇ ਖੁੱਲ੍ਹ ਰਹੇ ਨੇ ਅਤੇ ਹਯਾਤ ਅਤੇ ਓਬਰਾਏ ਵੀ ਇੱਥੇ ਇੱਕ ਵੱਡਾ ਹੋਟਲ ਬਣਾ ਰਿਹਾ ਹੈ ਤਾਂ ਕਿ ਸ਼ਰਧਾਲੂਆਂ ਨੂੰ ਕਿਤੇ ਵੀ ਰਹਿਣ ਦੀ ਮੁਸ਼ਕਲ ਨਾ ਆਵੇ। ਇਸ ਫੈਸਲੇ ਦੇ ਨਾਲ ਹੁਣ ਇੱਥੇ ਕਾਫੀ ਹੋਰ ਵੱਡੇ ਹੋਟਲ, ਜਿੱਥੇ ਕਿ 75 ਨਿਊ ਹੋਟਲ ਵੀ ਬਣ ਰਹੇ ਨੇ ਅਤੇ ਓਯੋ ਵੱਲੋਂ ਵੀ ਜੋ ਓਯੋ ਰੂਮ ਹੁੰਦੇ ਆ, ਉਹ ਵੀ 1000 ਕਮਰਿਆਂ ਦਾ ਇੱਕ ਹੋਟਲ ਇੱਥੇ ਬਣਾ ਰਿਹਾ ਹੈ ਤੇ ਇਹਦੇ ਨਾਲ ਸਾਰੇ ਲੋਕਾਂ ਦਾ ਖਰਚਾ ਪੂਰਾ ਹੋਵੇਗਾ। ਜੇਕਰ ਇੱਕ 2 ਸਟਾਰ ਹੋਟਲ ਖੁੱਲ੍ਹਦਾ ਹੈ, ਜਿਸ ਦੇ ਵਿੱਚ 20 ਕਮਰੇ ਹੁੰਦੇ ਆ, ਉੱਥੇ ਇੱਕ ਚੀਫ ਮੈਨੇਜਰ ਵੀ ਰੱਖਣਾ ਹੁੰਦਾ ਹੈ, ਹਾਊਸ ਕੀਪਿੰਗ ਵਾਸਤੇ ਸਟਾਫ ਵੀ ਰੱਖਣਾ ਹੁੰਦਾ ਹੈ ਅਤੇ 40 ਤੋਂ 50 ਲੋਕਲ ਬੰਦੇ ਵੀ ਕੰਮ ਕਰਦੇ ਹਨ, ਜਿਸ ਕਰਕੇ ਉਹਨਾਂ ਦੇ ਘਰ ਦਾ ਰੋਜ਼ਗਾਰ ਚੱਲਦਾ ਹੈ। ਪ੍ਰਧਾਨ ਜੀ, ਇਹ ਧਿਆਨ ਨਾਲ ਸੁਣ ਲਿਓ ਕਿ ਮੰਦਰ ਕਿਸ ਤਰ੍ਹਾਂ ਲੋਕਾਂ ਨੂੰ ਰੋਜ਼ਗਾਰ ਦੇ ਰਿਹਾ ਹੈ ਅਤੇ ਇਹਨਾਂ ਰੋਜ਼ਗਾਰਾਂ ਦੇ ਕਰਕੇ ਹੀ ਇਹਨਾਂ ਦੇ ਘਰ ਦਾ ਚੁੱਲ੍ਹਾ ਜਲਦਾ ਹੈ, ਜਿਸ ਹੋਟਲ ਵਿੱਚ 40 ਤੋਂ 50 ਲੋਕ ਕੰਮ ਕਰਦੇ ਹਨ। ਅਤੇ ਹੋਰ ਵੀ ਤੁਹਾਨੂੰ ਦੱਸਦੇ ਹਾਂ ਕਿ ਕਿਸ ਤਰ੍ਹਾਂ ਉੱਥੇ ਲੋਕਾਂ ਦਾ ਫਾਇਦਾ ਹੋ ਰਿਹਾ ਹੈ। ਜਦੋਂ ਦਾ ਸ਼੍ਰੀ ਅਯੋਧਿਆ ਦੇ ਵਿੱਚ ਰਾਮ ਮੰਦਰ ਜੀ ਦਾ ਨਿਰਮਾਣ ਹੋਇਆ ਤੇ ਉਦੋਂ ਤੋਂ ਲੈ ਕੇ ਹੁਣ ਹੋਮ ਸਟੇ ਵੀ ਉੱਥੇ ਬਣਾਉਣੇ ਸ਼ੁਰੂ ਕਰ ਦਿੱਤੇ ਗਏ ਨੇ ਅਤੇ ਉੱਥੇ ਸਰਕਾਰ ਵੱਲੋਂ ਇਹ ਫੈਸਲਾ ਲਿੱਤਾ ਗਿਆ ਹੈ ਕਿ ਹੋਮ ਸਟੇ ਬਣਾਏ ਜਾਣ, ਜਿਸ ਦੀ ਅਪਰੂਵਲ ਵੀ ਦੇ ਦਿੱਤੀ ਗਈ ਹੈ ਤੇ ਹੁਣ 600 ਦੇ ਕਰੀਬ ਘਰਾਂ ਦੇ ਵਿੱਚ ਹੋਮ ਸਟੇ ਵੀ ਬਣ ਚੁੱਕੇ ਨੇ, ਜਿਸ ਦੇ ਵਿੱਚ ਲੋਕ ਰਹਿ ਸਕਦੇ ਨੇ ਅਤੇ ਆਪਣੇ ਘਰ ਕਿਰਾਏ ਤੇ ਦੇ ਸਕਦੇ ਨੇ, ਜਿਸ ਦੇ ਨਾਲ ਉਹਨਾਂ ਦੀ ਇੰਪਲੋਇਮੈਂਟ ਕਾਫੀ ਵੱਧਦੀ ਹੈ। ਪ੍ਰਧਾਨ ਜੀ, ਇਸ ਵੱਲ ਵੀ ਧਿਆਨ ਦਿਓ। ਅਤੇ ਹੁਣ ਜਦੋਂ ਇੱਥੇ ਟੂਰਿਸਟ ਆਉਂਦੇ ਨੇ ਤਾਂ ਟੂਰਿਸਟ ਦੇ ਆਉਣ ਦੇ ਨਾਲ ਰੇਹੜੀ ਰਿਕਸ਼ਾ ਵਾਲਿਆਂ ਨੂੰ ਵੀ ਫਾਇਦਾ ਹੁੰਦਾ ਹੈ ਅਤੇ ਜਿੱਥੇ ਕਿ ਲੋਕ ਟੂਰਿਸਟ ਖਾਣ ਪੀਣ ਦਾ ਸਮਾਨ ਵੀ ਉੱਥੋਂ ਖਰੀਦਦੇ ਨੇ, ਕਿਉਂਕਿ ਜਿੱਥੇ ਵੀ ਕੋਈ ਸ਼ਰਧਾਲੂ ਆਵੇਗਾ, ਉੱਥੇ ਖਾਏਗਾ ਪੀਏਗਾ ਜ਼ਰੂਰ ਅਤੇ ਉਸ ਦੇ ਨਾਲ ਹੀ ਟਰਾਂਸਪੋਰਟ ਦੇ ਵਿੱਚ ਵੀ ਫਾਇਦਾ ਹੁੰਦਾ ਹੈ।
ਅਤੇ ਸ਼ਰਧਾਲੂਆਂ ਵੱਲੋਂ ਉੱਥੇ ਦੀਏ ਪ੍ਰਸ਼ਾਦ ਵੀ ਖਰੀਦੇ ਜਾਂਦੇ ਨੇ, ਜੋ ਕਿ ਛੋਟੇ ਵਰਗ ਨੂੰ ਫਾਇਦਾ ਹੁੰਦਾ ਹੈ। ਅਤੇ ਸ਼੍ਰੀ ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਦੇ ਸਮੇਂ ਵੀ ਉਸ ਵਕਤ ਕਾਫੀ ਲੋਕ ਉੱਥੇ ਪਹੁੰਚੇ ਸਨ। ਅਤੇ ਇਸ ਦੇ ਇਲਾਕਿਆਂ ਦੇ ਨਾਲ ਨਾਲ, ਜਿੱਥੇ ਕਿ ਅਯੋਧਿਆ ਦੇ ਨਾਲ ਨਾਲ ਵੀ ਹੁਣ ਲੋਕ ਟੂਰਿਸਟ ਆਉਣ ਲੱਗ ਗਏ ਨੇ, ਜਿਸ ਕਰਕੇ ਇਲਾਕੇ ਦੇ ਵਿੱਚ ਕਾਰੋਬਾਰ ਕਾਫੀ ਜ਼ਿਆਦਾ ਵੱਧ ਚੁੱਕਿਆ ਹੈ। ਜੋ ਹੁਣ ਤੁਹਾਨੂੰ ਅੱਗੇ ਵੀਡੀਓ ਵਿਖਾ ਰਹੇ ਹਾਂ, ਉਹ ਵੀਡੀਓ ਹੈ ਸ਼੍ਰੀ ਹਰਿਮੰਦਰ ਸਾਹਿਬ ਦੇ ਬਾਹਰ ਖੁੱਲੀ ਹੋਈ ਮਾਰਕੀਟ ਦੀ, ਜਿੱਥੇ ਕਿ ਹਰਿਮੰਦਰ ਸਾਹਿਬ ਦੇ ਵਿੱਚ ਰੋਜ਼ਾਨਾ ਹਜ਼ਾਰਾਂ ਸ਼ਰਧਾਲੂ ਇੱਥੇ ਨਤਮਸਤਕ ਹੋਣ ਵਾਸਤੇ ਆਉਂਦੇ ਨੇ। ਜਦੋਂ ਪਰਮਾਤਮਾ ਦੀ ਹਾਜ਼ਰੀ ਵਿੱਚ ਉਹ ਉੱਥੇ ਨਤਮਸਤਕ ਹੁੰਦੇ ਨੇ, ਉਸ ਤੋਂ ਬਾਅਦ ਬਾਹਰ ਆ ਕੇ ਬਾਜ਼ਾਰ ਦੇ ਵਿੱਚ ਸ਼ੋਪਿੰਗ ਵੀ ਕਰਦੇ ਨੇ ਅਤੇ ਜਦੋਂ ਸ਼ੋਪਿੰਗ ਕਰਦੇ ਨੇ ਤਾਂ ਇੱਥੋਂ ਲੋਕਾਂ ਨੂੰ ਰੋਜ਼ਗਾਰ ਮਿਲਦਾ ਹੈ ਅਤੇ ਇਸ ਦੁਕਾਨਾਂ ਤੇ ਉਹ ਖਰੀਦਦਾਰੀ ਕਰਕੇ ਆਪਣੇ ਘਰ, ਆਪਣੇ ਬੱਚਿਆਂ ਵਾਸਤੇ, ਆਪਣੇ ਪਰਿਵਾਰ ਵਾਸਤੇ ਸਮਾਨ ਲੈ ਕੇ ਵੀ ਆਉਂਦੇ ਨੇ, ਜਿਸ ਕਰਕੇ ਤੁਹਾਨੂੰ ਸਾਫ਼ ਪਤਾ ਲੱਗ ਜਾਵੇਗਾ ਕਿ ਮੰਦਰ, ਗੁਰਦੁਆਰੇ ਅਤੇ ਮਸਜਿਦਾਂ ਦੇ ਵਿੱਚ ਕਿਸੇ ਦੇ ਘਰ ਦਾ ਖਰਚ ਨਹੀਂ ਚੱਲਦਾ। ਸ਼ਾਇਦ ਤੁਹਾਨੂੰ ਕਲੀਅਰ ਹੋ ਗਿਆ ਹੋਵੇਗਾ ਕਿ ਮੰਦਰ, ਗੁਰਦੁਆਰੇ ਅਤੇ ਮਸਜਿਦ ਵਿੱਚ ਕਿਸ ਤਰ੍ਹਾਂ ਘਰ ਦਾ ਖਰਚ ਚੱਲਦਾ ਹੈ, ਕਿਉਂਕਿ ਜਦੋਂ ਸ਼ਰਧਾਲੂ ਉੱਥੇ ਜਾਂਦੇ ਨੇ ਤਾਂ ਘਰ ਵਾਸਤੇ ਕੋਈ ਨਾ ਕੋਈ ਕੀਮਤੀ ਸਮਾਨ ਲੈ ਕੇ ਜ਼ਰੂਰ ਆਉਂਦੇ ਨੇ। ਤੁਹਾਨੂੰ ਅਗਲੀ ਵੀਡੀਓ 'ਚ ਜਾਮਾ ਮਸਜਿਦ ਦੀ ਵੀਡੀਓ ਵਿਖਾਉਂਦੇ ਹਾਂ, ਜਿੱਥੇ ਕਿ ਰੋਜ਼ਾਨਾ ਕਾਫੀ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਇੱਥੇ ਆਉਂਦੇ ਨੇ ਅਤੇ ਮੁਸਲਿਮ ਭਾਈਚਾਰਾ ਇੱਥੇ ਨਤਮਸਤਕ ਹੁੰਦਾ ਹੈ ਅਤੇ ਨਤਮਸਤਕ ਹੋਣ ਤੋਂ ਬਾਅਦ ਜਾਮਾ ਮਸਜਿਦ ਦੇ ਬਾਹਰ ਹੀ ਇੱਕ ਮਾਰਕੀਟ ਲੱਗਦੀ ਹੈ, ਜਿੱਥੇ ਕਿ ਛੋਟੇ ਦੁਕਾਨਦਾਰ ਆਪਣਾ ਵਪਾਰ ਸਜਾਉਂਦੇ ਹਨ ਅਤੇ ਵੱਖ-ਵੱਖ ਚੀਜ਼ਾਂ ਲੈ ਕੇ ਇੱਥੇ ਵੇਚਦੇ ਹਨ ਅਤੇ ਉਹਨਾਂ ਕਰਕੇ ਜਦੋਂ ਇੱਥੇ ਖਰੀਦਦਾਰੀ ਹੁੰਦੀ ਹੈ ਤੇ ਗ੍ਰਾਹਕ ਆਉਂਦਾ ਹੈ ਅਤੇ ਉਸ ਤੋਂ ਬਾਅਦ ਇਹਨਾਂ ਦੇ ਘਰ ਦਾ ਰੋਜੀ ਰੋਟੀ ਦਾ ਜੁਗਾੜ ਹੁੰਦਾ ਹੈ ਅਤੇ ਇੱਥੇ ਤੋਂ ਹੀ ਉਹਨਾਂ ਦੇ ਘਰ ਦਾ ਖਰਚ ਚੱਲਦਾ ਹੈ। ਸ਼ਾਇਦ ਪ੍ਰਧਾਨ ਜੀ, ਤੁਹਾਡੇ ਹੁਣ ਪੂਰਾ ਧਿਆਨ ਦੇ ਵਿੱਚ ਆ ਗਿਆ ਹੋਵੇਗਾ ਕਿ ਆਖਰ ਮੰਦਰ, ਮਸਜਿਦ ਅਤੇ ਗੁਰਦੁਆਰੇ ਵੀ ਕਿੰਨੇ ਜ਼ਰੂਰਤ ਨੇ। ਇੱਥੇ ਹੀ ਬਸ ਨਹੀਂ, ਜਦੋਂ ਕਰੋਨਾ ਕਾਲ ਆਇਆ ਸੀ ਤਾਂ ਕਰੋਨਾ ਕਾਲ ਦੇ ਵਿੱਚ ਕੁਝ ਲੋਕ ਅਜਿਹੇ ਸਨ ਜੋ ਕਿ ਘਰਾਂ ਤੋਂ ਬਾਹਰ ਵੀ ਨਹੀਂ ਨਿਕਲਦੇ ਸਨ ਅਤੇ ਘਰ ਦਾ ਖਰਚ ਚਲਾਉਣਾ ਮੁਸ਼ਕਿਲ ਹੋ ਗਿਆ ਸੀ। ਅਜਿਹੇ ਵਕਤ ਦੇ ਵਿੱਚ ਗੁਰੂ ਘਰ, ਮੰਦਰ ਅਤੇ ਮਸਜਿਦ ਵਿੱਚ ਹੀ ਲੋਕਾਂ ਨੂੰ ਖਾਣ ਨੂੰ ਮਿਲਦਾ ਸੀ, ਤਾਂ ਇਹਨਾਂ ਵੱਲੋਂ ਹੀ ਲੋਕਾਂ ਦੇ ਘਰਾਂ ਦੇ ਵਿੱਚ ਵੀ ਰਾਸ਼ਨ ਪਹੁੰਚਾਇਆ ਜਾਂਦਾ ਸੀ। ਜੇਕਰ ਗੱਲ ਕਾਂਗਰਸ ਦੀ ਕਰੀਏ ਤਾਂ ਉਸ ਵਕਤ ਕਾਂਗਰਸ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਸੀ, ਜੋ ਕਿ ਰੋਜ਼ 7 ਵਜੇ ਤੱਕ ਸ਼ਾਮ ਨੂੰ ਲਾਈਵ ਆ ਜਾਂਦੇ ਸੀ, ਪਰ ਲੋਕਾਂ ਤੱਕ ਰਾਸ਼ਨ ਪਹੁੰਚਾਉਣ ਦੇ ਵਿੱਚ ਅਸਫਲ ਦਿਖਾਈ ਦਿੰਦੇ ਸਨ। ਪਰ ਅਸੀਂ ਸਿਆਸਤ ਦੇ ਨਾਲ ਕੁਝ ਲੈਣਾ ਦੇਣਾ ਨਹੀਂ, ਕਿਉਂਕਿ ਸਿਆਸੀ ਆਗੂ ਅਕਸਰ ਕਿਸੇ ਨਾ ਕਿਸੇ ਸਟੇਜ ਤੇ ਕੁਝ ਅਜਿਹੇ ਬਿਆਨ ਦਿੰਦੇ ਰਹਿੰਦੇ ਹਨ। ਅਤੇ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਜੋ ਗੱਲਾਂ ਅਸੀਂ ਦੱਸੀਆਂ ਕਿ ਉਹ ਸੱਚ ਹੈ ਜਾਂ ਫਿਰ ਜੋ ਨਗਰ ਕੌਂਸਲ ਕੁਰਾਲੀ ਦੇ ਪ੍ਰਧਾਨ ਰਣਜੀਤ ਸਿੰਘ ਜੀਤੀ ਨੇ ਕਿਹਾ, ਉਹ ਸੱਚ ਹੈ? ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਅਤੇ ਜੇਕਰ ਰਣਜੀਤ ਸਿੰਘ ਜੀਤੀ ਨੂੰ ਲੱਗਦਾ ਹੈ ਕਿ ਉਹਨਾਂ ਵੱਲੋਂ ਗਲਤੀ ਦੇ ਨਾਲ ਇਹ ਸ਼ਬਦ ਨਿਕਲ ਗਏ, ਤਾਂ ਉਹਨਾਂ ਨੂੰ ਵੀ ਮਾਫੀ ਮੰਗਣੀ ਜ਼ਰੂਰ ਚਾਹੀਦੀ ਹੈ, ਕਿਉਂਕਿ ਮੰਦਰ, ਮਸਜਿਦ ਅਤੇ ਗੁਰਦੁਆਰਾ ਸਾਹਿਬ ਦੇ ਨਾਲ ਲੱਖਾਂ ਲੋਕਾਂ ਦੀ ਜਿੱਥੇ ਆਸਥਾ ਜੁੜੀ ਹੁੰਦੀ ਹੈ, ਉੱਥੇ ਹੀ ਲੱਖਾਂ ਲੋਕਾਂ ਦਾ ਕਾਰੋਬਾਰ ਵੀ ਵੱਧਦਾ ਹੈ। ਕਿਉਂਕਿ ਜੇਕਰ ਗੱਲ ਕਰੀਏ ਹਰਮੰਦਰ ਸਾਹਿਬ ਦੀ, ਤਾਂ ਹਰਮੰਦਰ ਸਾਹਿਬ ਦੇ ਵਿੱਚ ਲੱਖਾਂ ਸ਼ਰਧਾਲੂ ਲੋਕ ਜਾਂਦੇ ਨੇ, ਜਿਸ ਦੇ ਨਾਲ ਉੱਥੇ ਹੋਟਲਾਂ ਦਾ ਕਾਰੋਬਾਰ ਚੱਲਦਾ ਹੈ, ਉੱਥੇ ਦੁਕਾਨਦਾਰਾਂ ਦਾ ਕਾਰੋਬਾਰ ਚੱਲਦਾ ਹੈ। ਤੇ ਤੁਹਾਨੂੰ ਅਸੀਂ ਪੂਰੀ ਜਾਣਕਾਰੀ ਦੇ ਦਿੱਤੀ ਹੈ ਤੇ ਕਿਹੜੇ-ਕਿਹੜੇ ਕਾਰੋਬਾਰ ਉੱਥੇ ਜ਼ਿਆਦਾ ਚੱਲਦੇ ਨੇ। ਤੁਸੀਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ।
ਸਿਆਣਾ ਵੋਟਰ ਹੈ, ਉਹ ਸਾਰਾ ਸੋਚ ਵਿਚਾਰ ਕੇ ਹੀ ਵੋਟ ਪਾਊਗਾ, ਕਿਉਂਕਿ ਮੰਦਰ ਨੇ, ਮਸਜਿਦ ਨੇ, ਗੁਰਦੁਆਰੇ ਨੇ, ਠੀਕ ਹੈ, ਸਾਡੀ ਆਸਥਾ ਹੋਣੀ ਚਾਹੀਦੀ ਹੈ, ਪਰ ਖਾਣ ਨੂੰ ਨਹੀਂ ਦੇਣਾ। ਬੰਦੇ ਦੇ ਕੰਮ ਬੋਲਦੇ ਨੇ। 10 ਸਾਲ ਦੇ ਵਿੱਚ ਮੋਦੀ ਸਾਹਿਬ ਨੇ ਕੋਈ ਇਹੋ ਜਿਹਾ ਕੰਮ ਨਹੀਂ, ਇੱਕ ਕੰਮ ਨਹੀਂ ਦੱਸ ਸਕਦੇ ਜਿਹਦੇ ਸਿਰ ਤੇ ਉਹਨਾਂ ਨੂੰ ਵੋਟ ਮਿਲੇ। ਦੂਜੇ ਪਾਸੇ ਸਾਡੇ ਮਨਮੋਹਨ ਸਿੰਘ ਜੀ 10 ਸਾਲ ਰਹੇ, ਉਹਨੇ ਇੰਨੇ ਜ਼ਿਆਦਾ ਕੰਮ ਕੀਤੇ ਨੇ ਕਿ 8 ਦੇ ਵਿੱਚ ਜੋ ਰਿਸੈਸ਼ਨ ਆਇਆ, ਪੂਰੀ ਦੁਨੀਆ ਹਿੱਲੀ ਹੈ, ਪਰ ਸਾਡਾ ਮੁਲਕ ਸਮੂਥ ਰਿਹਾ। ਸਾਡੀ ਪਾਰਟੀ ਕੰਮ ਵਿੱਚ ਵਿਸ਼ਵਾਸ ਰੱਖਦੀ ਹੈ। ਇਸ ਫਿਰਕਾ ਪ੍ਰਸਤ ਜੋੜੀ ਨੇ, ਮੋਦੀ ਸ਼ਾਹ ਦੀ ਜੋੜੀ ਨੇ ਸਾਡੇ ਨੇਤਾ ਸ਼੍ਰੀ ਰਾਹੁਲ ਗਾਂਧੀ ਜੀ ਨੂੰ ਕਿਵੇਂ 10 ਸਾਲ ਜਿੰਨਾ ਤਪਾ ਸਕਦੇ ਤਪਾਇਆ, ਪਰ ਉਸ ਮਾਂ ਦੇ ਪੁੱਤ ਦੇ ਮੱਥੇ ਤੇ ਕਦੇ ਸ਼ਿਕਨ ਨਹੀਂ ਆਈ ਕਦੇ।
ਚੱਲਦੀ ਸਟੇਜ ਦੇ ਉੱਤੇ ਕਿਹਾ ਗਿਆ ਜੀ ਕਿ ਜਿਹੜੇ ਧਾਰਮਿਕ ਸਥਾਨ ਨੇ, ਮੰਦਿਰ, ਮਸਜਿਦਾਂ, ਗੁਰਦੁਆਰੇ, ਉਹ ਇੱਕ ਆਸਥਾ ਦਾ ਕੇਂਦਰ ਹੋ ਸਕਦੇ ਨੇ, ਲੇਕਿਨ ਖਾਣ ਨੂੰ ਨਹੀਂ ਦਿੰਦੇ। ਕਿ ਕੋਵਿਡ ਨੂੰ ਪਾਰਟੀ ਭੁੱਲ ਚੁੱਕੀ ਹੈ ਜੀ?
ਕਿਹਨੇ ਕਿਹਾ ਹੈ?
ਰਣਜੀਤ ਸਿੰਘ ਜੀਤੀ ਜੀ ਨੇ ਜੀ। ਜਦੋਂ ਤੁਸੀਂ ਸਟੇਜ ਤੇ ਖੜੇ ਸੀ ਕਿ ਧਾਰਮਿਕ ਸਥਾਨ, ਮੰਦਿਰ, ਮਸਜਿਦ, ਗੁਰਦੁਆਰੇ ਆਸਥਾ ਦਾ ਕੇਂਦਰ ਹੋ ਸਕਦੇ ਨੇ, ਲੇਕਿਨ ਖਾਣ ਨੂੰ ਨਹੀਂ ਦਿੰਦੇ।
ਕੀ ਕਿਹਾ?
ਕਿ ਕੋਵਿਡ ਨੂੰ ਪਾਰਟੀ ਭੁੱਲ ਚੁੱਕੀ ਹੈ?
ਨਹੀਂ, ਮੈਨੂੰ ਨਹੀਂ ਪਤਾ ਕਿਸ ਨੇ ਗੱਲ ਕਹੀ ਹੈ, ਪਰ ਲੇਕਿਨ ਮੈਨੂੰ ਤਾਂ ਖੁਦ ਪਤਾ ਹੈ ਕਿ ਕੋਵਿਡ ਦੇ ਵਿੱਚ ਬਹੁਤ ਸਾਰੀਆਂ ਸਮਾਜ ਸੇਵੀ ਜਥੇਬੰਦੀਆਂ ਨੇ, ਗੁਰਦੁਆਰਾ ਸਾਹਿਬ ਦੀਆਂ ਕਮੇਟੀਆਂ ਨੇ, ਮੰਦਰ ਕਮੇਟੀਆਂ ਨੇ, ਡੇਰਿਆਂ ਦੀਆਂ ਕਮੇਟੀਆਂ ਨੇ ਸਰਕਾਰ ਦੇ ਨਾਲ ਮਿਲ ਕੇ ਦੱਬ ਕੇ ਆਪਣਾ ਸਹਿਯੋਗ ਕੀਤਾ। ਮੈਂ ਤਾਂ ਇੰਚਾਰਜ ਮੰਤਰੀ ਸੀਗਾ ਇਸ ਜ਼ਿਲ੍ਹੇ ਦਾ ਤੇ ਮੈਨੂੰ ਪਤਾ ਕਿ ਕਿਸ ਤਰੀਕੇ ਦੇ ਨਾਲ ਇਹ ਸੇਵਾ ਹੋਈ ਤੇ ਕਿਸ ਤਰ੍ਹਾਂ ਉਸ ਸੰਕਟ ਚੋਂ, ਜਿਹੜੀ ਕੁਦਰਤੀ ਆਫਤਾਂ ਆਈਆਂ ਸੀਗੀਆਂ, ਉਹਦੇ ਵਿੱਚੋਂ ਪੰਜਾਬ ਕਿਵੇਂ ਬਾਹਰ ਨਿਕਲਿਆ ਬਚ ਕੇ। ਤੋ ਇਸ ਕਰਕੇ ਮੈਨੂੰ ਨਹੀਂ ਪਤਾ ਕਿ ਕਿਸ ਨੇ ਇਹੋ ਜਿਹੀ ਕੋਈ ਗੱਲ ਕਹੀ ਹੈ, ਪਰ ਲੇਕਿਨ ਜਿਹੜੀ ਗੱਲ ਮੇਰੇ ਜ਼ਿਹਨ ਦੀ ਹੈ, ਉਹ ਇਹ ਬਿਲਕੁਲ ਕਲੀਅਰ ਹੈ ਕਿ ਅਗਰ ਅਸੀਂ ਕੋਵਿਡ ਵਰਗੀ ਗੱਲ, ਕੋਵਿਡ ਵਰਗੀ ਗੱਲ ਤਾਂ ਇੱਕ ਪਾਰਟ ਹੈ।